ਚੈਲੰਜ ਹੈ ਮੇਰਾ ਮੁੱਖ ਮੰਤਰੀ ਨੂੰ ਤੁਹਾਡੇ ਕੈਮਰੇ ਰਾਹੀਂ, ਇੱਕ ਵੀ ਹਲਕੇ 'ਚ 117 ਚੋਂ ਬਿਨਾਂ ਸਿਕਿਉਰਿਟੀ ਤੋਂ ਚੋਣ ਪ੍ਰਚਾਰ ਕਰਕੇ ਵਿਖਾ ਦੇ ਆਪਦੇ ਕੈਂਡੀਡੇਟ ਦੇ ਹੱਕ 'ਚ। ਲਓ ਮੈਂ ਮੰਨ ਜੂ ਕਿ ਮੁੱਖ ਮੰਤਰੀ ਬੜਾ ਪਪੂਲਰ ਹੈ।
ਮੁੱਖ ਮੰਤਰੀ ਦਾ ਕਹਿੰਦਾ ਹੈ ਕਿ ਸਾਡੀਆਂ 13 ਜ਼ੀਰੋ ਨੂੰ 14 ਜ਼ੀਰੋ ਤਾਂ ਲੋਕ ਸਭਾ ਦੇ ਵਿੱਚ ਹੀ ਆਉਣ।
ਜ਼ੀਰੋ ਕਿਹਦਾ ਹੋਣਾ ਉਹਨੂੰ ਇਹ ਪੁੱਛ ਲਓ ਪਹਿਲਾਂ। ਸੁਭਾਵਿਕ ਹੈ ਮੁੱਖ ਮੰਤਰੀ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਹਰ ਰੋਜ਼ ਉਹਦਾ ਬਿਆਨ ਆਉਂਦਾ Punjab Bachao Yatra ਤੇ। ਦਿੱਲੀ ਦੇ ਧਾਰ ਵੀ ਆ ਕੇ ਪੰਜਾਬ ਦੀ ਲੁੱਟ ਕਰ ਰਹੇ ਆ, ਪੰਜਾਬ ਨੂੰ ਦਿੱਲੀ ਵਾਲਿਆਂ ਕੋਲ ਗਹਿਣੇ ਪਾਤਾ, ਪੰਜਾਬ ਦੇ ਕੁਦਰਤੀ ਵਸੀਲਿਆਂ ਦੀ ਲੁੱਟ ਹੋਈ, ਲੁੱਟ ਮੁੱਖ ਮੰਤਰੀ ਦਾ ਪਰਿਵਾਰ ਕਰ ਰਿਹਾ। ਪੰਜਾਬ ਦੇ ਵਿੱਚੋਂ ਵਪਾਰ ਭੱਜ ਕੇ ਜਾ ਰਿਹਾ ਕਿਉਂਕਿ ਇਹ ਲੁੱਟਣ ਲੱਗ ਪਿਆ ਸਾਰਿਆਂ ਨੂੰ।
ਚੈਨਲ ਪੰਜਾਬੀ ਤੇ ਤੁਹਾਡਾ ਸਵਾਗਤ ਹੈ। ਤਾਂ ਸ਼੍ਰੋਮਣੀ Akali Dal ਦੀ Punjab Bachao Yatra ਫਰੀਦਕੋਟ ਦੇ ਵਿੱਚ ਐਂਟਰ ਹੋਣ ਵਾਲੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਟਰੈਕਟਰ, ਗੱਡੀਆਂ ਤੇ ਮੋਟਰਸਾਈਕਲ ਮੌਜੂਦ ਨੇ। ਤੁਹਾਨੂੰ ਦੱਸਦੇ ਨੇ ਕਿ ਪਰਮਨ ਸਿੰਘ Bunty Romana ਤੇ OSD Sukhbir Singh Badal, Sandeep Sunny Brar, ਤਾਂ ਉਹਨਾਂ ਦੀ ਅਗਵਾਈ ਦੇ ਹੇਠ ਇਹ ਵੱਡਾ ਜਿਹੜਾ ਅੱਜ ਕਾਫਲਾ ਜਿਹੜਾ ਸੁਖਬੀਰ ਬਾਦਲ ਦਾ Punjab Bachao Yatra ਦਾ ਪਹੁੰਚ ਰਿਹਾ ਹੈ। ਤਾਂ ਸੁਖਬੀਰ ਸਿੰਘ ਬਾਦਲ ਇੱਥੇ ਪਹੁੰਚ ਰਹੇ ਨੇ ਕੁਝ ਹੀ ਸਮੇਂ ਤੱਕ। ਤਾਂ ਗੱਲਬਾਤ ਕਰਾਂਗੇ ਕਿਸ ਤਰੀਕੇ ਦੀ ਜਿਹੜੀ ਅੱਜ ਯਾਤਰਾ ਰਹਿਣ ਵਾਲੀ ਹੈ। ਪਰਮਨ ਸਿੰਘ Bunty Romana ਸਾਡੇ ਨਾਲ। ਰੋਮਾਣਾ ਸਾਹਿਬ, ਕਿਸ ਤਰੀਕੇ ਦਾ ਅੱਜ ਲੋਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ?
ਦੇਖੋ, ਮੇਰੀ ਬੇਨਤੀ ਇਹ ਹੈ, ਮੇਰੀਆਂ ਗੱਲਾਂ ਤੇ ਨਾ ਜਾਇਓ। ਇੱਕ ਵਾਰੀ ਅੱਜ ਸਾਡੀਆਂ ਇੰਟਰਵਿਊਆਂ ਲੈਣ ਦੀ ਬਜਾਏ ਸਾਰਾ ਕੈਮਰਾ ਘੁਮਾ ਕੇ ਆਪ ਤੁਹਾਡੇ ਕੈਮਰੇ ਦੀਆਂ ਅੱਖਾਂ ਰਾਹੀਂ ਲੋਕਾਂ ਤੱਕ ਪਹੁੰਚੇ ਕਿ ਲੋਕ ਫਰੀਦਕੋਟ ਹਲਕੇ ਦੇ, ਪੰਜਾਬ ਦੇ ਲੋਕ ਕਿਸ ਤਰ੍ਹਾਂ ਬੇਸਬਰੀ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਇਸ Punjab Bachao Yatra ਦੀ ਉਡੀਕ ਕਰ ਰਹੇ ਹੈ, ਕਿਵੇਂ ਆਸ ਦੀ ਨਿਗਾਹ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਲਾਈ ਹੋਈ ਹੈ ਕਿ ਅੱਜ ਜੋ ਪੰਜਾਬ 'ਚ ਜਿਸ ਦਲਦਲ 'ਚ ਫਸ ਗਿਆ ਹੈ, ਚਾਹੇ ਉਹ ਦਿੱਲੀ ਵਾਲਿਆਂ ਦੀ ਲੁੱਟ ਦੀ ਮੈਂ ਗੱਲ ਕਰ ਲਾਂ, ਚਾਹੇ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੇ ਕੁਦਰਤੀ ਵਸੀਲਿਆਂ ਦੀ ਲੁੱਟ ਦੀ ਗੱਲ ਕਰ ਲਾਂ, ਚਾਹੇ ਮੈਂ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦਲਦਲ ਨਸ਼ਿਆਂ ਦੀ ਇਹਨਾਂ ਨੇ ਫਸਾਤਾ ਨੌਜਵਾਨਾਂ ਨੂੰ ਉਹਦੀ ਗੱਲ ਕਰ ਲਾਂ, ਜਾਂ ਇਹਨਾਂ ਦੇ ਮੰਤਰੀਆਂ, ਸੰਤਰੀਆਂ, ਮੁੱਖ ਮੰਤਰੀਆਂ, ਮੁੱਖ ਮੰਤਰੀਆਂ ਦੇ ਪਰਿਵਾਰਾਂ ਦੀਆਂ ਲੁੱਟਾਂ ਦੀ ਗੱਲ ਕਰ ਲਾਂ, ਅੱਜ ਲੋਕ ਇਹਨਾਂ ਤੋਂ ਬੜੇ ਪਰੇਸ਼ਾਨ ਹੈ ਤੇ ਸੁਖਬੀਰ ਸਿੰਘ ਬਾਦਲ ਜੀ ਵੱਲ ਅੱਜ ਆਸ ਦੀ ਨਿਗਾਹ ਨਾਲ ਦੇਖ ਰਿਹਾ ਕਿ ਇਹਨਾਂ ਹਾਲਾਤਾਂ ਚੋਂ ਜੇ ਇੱਕ ਬੰਦਾ ਪੰਜਾਬ ਨੂੰ ਕੱਢ ਸਕਦਾ ਹੈ ਤਾਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਹੈ।
ਰੋਮਾਣਾ ਸਾਹਿਬ, ਤੁਹਾਨੂੰ ਕਾਫੀ ਲਾਸ ਤਾਂ ਹੋਇਆ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਤੁਹਾਡੀ ਯਾਤਰਾ ਇੱਥੇ ਫਰੀਦਕੋਟ ਪਹੁੰਚ ਰਹੀ ਸੀ ਤਾਂ ਉਦੋਂ ਪੋਸਟਪੋਨ ਕਰਨਾ ਪਿਆ ਕਿਸਾਨਾਂ ਦੇ ਮਾਮਲੇ ਨੂੰ ਲੈ ਕੇ। ਹੁਣ ਫਿਰ ਆਪਾਂ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਕੋਡ ਆਫ ਕੰਡਕਟ ਲੱਗਿਆ, ਉਸ ਨੂੰ ਲੈ ਕੇ ਵੀ ਕਾਫੀ ਤੁਹਾਡੇ ਜਿਹੜੇ ਬੈਨਰ ਲਗਾਏ ਗਏ ਸੀ, ਬੋਰਡ ਆ ਉਹ ਪੱਟੇ ਗਏ ਆ, ਕਿਤੇ ਨਾ ਕਿਤੇ ਲਾਸ ਦੇਖਣ ਨੂੰ ਮਿਲ ਰਿਹਾ ਤੁਹਾਨੂੰ।
ਤੁਹਾਡੇ ਤੋਂ ਪੂਰੇ ਕਰ ਲੂੰਗਾ ਮੈਂ, ਭਰਾ ਹੋ ਮੇਰੇ ਤੁਸੀਂ। ਜਿਹੜਾ ਲਾਸ ਹੈ ਉਹ ਜਿਹੜੇ ਪੱਤਰਕਾਰ ਵੀਰ ਆ ਉਹਨਾਂ ਤੋਂ ਥੋੜੇ ਥੋੜੇ ਪਵਾ ਲਾਂਗੇ ਵਿੱਚ, ਕੋਈ ਨਹੀਂ, ਰਲ ਮਿਲ ਕੇ ਚਲਾ ਲਾਂਗੇ ਕੰਮ।
ਰੋਮਾਣਾ ਸਾਹਿਬ, ਮਕਸਦ ਇਹਦਾ ਕੀ ਹੈ? 2024 ਦੀਆਂ ਚੋਣਾਂ ਹੈ ਜਾਂ ਜਿਵੇਂ ਤੁਸੀਂ ਇਹਦਾ ਨਾਮ ਰੱਖਿਆ Punjab Bachao Yatra?
ਮਕਸਦ ਹੈ ਪੰਜਾਬ ਨੂੰ ਬਚਾਉਣ ਦੀ।
ਮੁੱਖ ਮੰਤਰੀ ਪੁੱਛਦਾ ਹੈ ਕਿ Punjab Bachao Yatra ਕਿਉਂ ਨਾ ਰੱਖਿਆ। ਜਿਸ ਤਰ੍ਹਾਂ ਦਾ ਰਿਸਪੌਂਸ ਇਸ ਯਾਤਰਾ ਨੂੰ ਮਿਲ ਰਿਹਾ ਹੈ, ਸੁਭਾਵਿਕ ਹੈ ਮੁੱਖ ਮੰਤਰੀ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਹਰ ਰੋਜ਼ ਉਹਦਾ ਬਿਆਨ ਆਉਂਦਾ Punjab Bachao Yatra ਤੇ। ਅਸੀਂ ਤਾਂ ਕਦੇ ਮੁੱਖ ਮੰਤਰੀ ਤੇ ਗੱਲ ਨਹੀਂ ਕੀਤੀ ਕਿਉਂਕਿ ਸਾਨੂੰ ਫਰਕ ਹੀ ਨਹੀਂ ਪੈਂਦਾ, ਨਾ ਉਹਨੂੰ ਲੋਕਾਂ ਦਾ ਰਿਸਪੌਂਸ ਮਿਲ ਰਿਹਾ। ਪੰਜਾਬ ਨੂੰ ਬਚਾਉਣ ਦੀ ਮੈਂ ਤੁਹਾਨੂੰ ਦੱਸਿਆ ਕਿਉਂ ਲੋੜ ਪਈ। ਜਿਸ ਤਰ੍ਹਾਂ ਪੰਜਾਬ ਦੇ ਖਜ਼ਾਨੇ ਦੀ ਲੁੱਟ ਕੀਤੀ, ਦਿੱਲੀ ਦੇ ਧਾਰਵੀ ਆ ਕੇ ਪੰਜਾਬ ਦੀ ਲੁੱਟ ਕਰ ਰਹੇ ਆ। ਪੰਜਾਬ ਨੂੰ ਦਿੱਲੀ ਵਾਲਿਆਂ ਕੋਲ ਗਹਿਣੇ ਪਾਤਾ, ਪੰਜਾਬ ਦੇ ਕੁਦਰਤੀ ਵਸੀਲਿਆਂ ਦੀ ਲੁੱਟ ਹੋਈ। ਜਿੰਨੀਆਂ ਸੋਸ਼ਲ ਵੈਲਫੇਅਰ ਸਕੀਮਸ ਬਾਦਲ ਸਾਹਿਬ ਨੇ ਚਲਾਈਆਂ ਸੀ, ਚਾਹੇ ਸ਼ਗਨ, ਚਾਹੇ ਪੈਨਸ਼ਨ, ਚਾਹੇ ਆਟਾ ਦਾਲ, ਚਾਹੇ ਵਜ਼ੀਫੇ, ਸਭ ਕੁਝ ਬੰਦ ਹੋ ਗਿਆ। ਲੁੱਟ ਮੁੱਖ ਮੰਤਰੀ ਦਾ ਪਰਿਵਾਰ ਕਰ ਰਿਹਾ। ਪੰਜਾਬ ਦੇ ਵਿੱਚੋਂ ਵਪਾਰ ਭੱਜ ਕੇ ਜਾ ਰਿਹਾ ਕਿਉਂਕਿ ਇਹ ਲੁੱਟਣ ਲੱਗ ਪਿਆ ਸਾਰਿਆਂ ਨੂੰ। ਐਸਟੈਬਲਿਸ਼ਡ ਬਿਜ਼ਨੈਸਸ ਜਿਹੜੇ ਆ, ਉਹਨਾਂ ਦੀ ਲੁੱਟ ਇਹਨਾਂ ਦੇ ਪਰਿਵਾਰ ਕਰ ਰਹੇ ਆ। ਪੰਜਾਬ ਦੇ ਵਿੱਚ ਕੋਈ ਨਵੀਂ ਇਨਵੈਸਟਮੈਂਟ ਨਹੀਂ ਆ ਰਹੀ, ਨੌਜਵਾਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ। ਪੰਜਾਬ ਦੇ ਉੱਤੇ ਕਰਜ਼ੇ ਦੀ ਪੰਡ ਹਰ ਰੋਜ਼ ਵੱਧਦੀ ਜਾ ਰਹੀ ਹੈ। ਅੱਜ 1,15,000 ਕਰੋੜ ਰੁਪਈਆ ਕਰਜ਼ਾ ਸਰਕਾਰ ਦੇ ਡਾਕੂਮੈਂਟਸ ਦੇ ਮੁਤਾਬਕ ਇਸ ਸਾਲ ਦੇ ਅੰਤ ਤੱਕ ਹੋ ਜਾਊਗਾ, ਤੇ ਫਿਰ ਉਹਦਾ ਜ਼ਿੰਮੇਵਾਰ ਕੌਣ ਹੈ? ਇਸ ਕਰਕੇ ਪੰਜਾਬ ਨੂੰ ਬਚਾਉਣ ਦੀ ਲੋੜ ਹੈ।
ਉਹ ਕਹਿੰਦੇ ਉਹ ਤਾਂ ਪੰਜਾਬ ਇਹ ਕਿਵੇਂ ਪੰਜਾਬ ਨੂੰ ਬਚਾ ਸਕਦੇ ਆ? ਇਹਨਾਂ ਨੇ ਇਹ ਸ਼ਬਦ ਵਰਤਿਆ ਕਿਵੇਂ, ਕਿਵੇਂ ਇਹ ਪੰਜਾਬ ਨੂੰ ਬਚਾ ਸਕਦੇ ਆ? ਪੰਜਾਬ ਤਾਂ ਇਹਨਾਂ ਨੇ ਬਰਬਾਦ ਕੀਤਾ।
ਪੰਜਾਬ ਤਾਂ ਲੋਕ ਬਚਾਉਣਗੇ ਤੇ ਤੁਹਾਨੂੰ ਦਿਸ ਰਿਹਾ ਲੋਕ ਕਿਹਦੇ ਨਾਲ ਹੈ, ਲੋਕ ਕਿਹਦੀ ਉਡੀਕ ਕਰ ਰਹੇ ਹੈ, ਲੋਕ ਕਿਹਨੂੰ ਸਮਰਥਨ ਦੇਣਾ ਚਾਹੁੰਦੇ ਆ, ਲੋਕ ਕਿਹਦੇ ਵੱਲ ਆਸ ਨਾਲ ਦੇਖ ਰਹੇ। ਇਹ ਲੋਕ ਇਹਨਾਂ ਨੇ ਹੀ 92 ਸੀਟਾਂ ਦਿੱਤੀਆਂ ਸੀ ਤੇ ਮੈਂ ਦਾਅਵੇ ਨਾਲ ਕਹਿ ਸਕਦਾ, ਅੱਜ ਚੈਲੰਜ ਹੈ ਮੇਰਾ ਮੁੱਖ ਮੰਤਰੀ ਨੂੰ ਤੁਹਾਡੇ ਕੈਮਰੇ ਰਾਹੀਂ, ਇੱਕ ਵੀ ਹਲਕੇ 'ਚ ਪੰਜਾਬ 'ਚ, ਇੱਕ ਵੀ ਹਲਕੇ 'ਚ 117 ਚੋਂ ਬਿਨਾਂ ਸਿਕਿਉਰਿਟੀ ਤੋਂ ਚੋਣ ਪ੍ਰਚਾਰ ਕਰਕੇ ਵਿਖਾ ਦੇ ਆਪਦੇ ਕੈਂਡੀਡੇਟ ਦੇ ਹੱਕ 'ਚ। ਲਓ ਮੈਂ ਮੰਨ ਜੂ ਕਿ ਮੁੱਖ ਮੰਤਰੀ ਬੜਾ ਪਪੂਲਰ ਹੈ।
ਉਹ ਚਲੋ ਛੱਡੋ, ਮੁੱਖ ਮੰਤਰੀ ਦਾ ਕਹਿੰਦਾ ਹੈ ਕਿ ਸਾਡੀਆਂ 13-0 ਨੂੰ 14-0 ਤਾਂ ਲੋਕ ਸਭਾ ਦੇ ਵਿੱਚ ਹੀ ਆਉਣ ਜਾਣ।
ਹੋਣੀਆਂ 14-0 ਹੋਣੀਆਂ, ਬਿਲਕੁਲ ਠੀਕ ਕਹਿੰਦਾ ਮੁੱਖ ਮੰਤਰੀ। ਜ਼ੀਰੋ ਕਿਹਦਾ ਹੋਣਾ ਉਹਨੂੰ ਇਹ ਪੁੱਛ ਲਓ ਪਹਿਲਾਂ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਪਰਮਬੰਸ ਸਿੰਘ Bunty Romana, ਦੀਪ ਸਨੀ ਬਰਾੜ, OSD Sukhbir Singh Badal, ਜਿਹੜੇ ਪਹਿਲਾਂ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਦੇ ਵੀ OSD ਰਹੇ ਨੇ। ਤਾਂ ਇਹਨਾਂ ਦੀ ਅਗਵਾਈ ਦੇ ਵਿੱਚ, ਜਿਵੇਂ ਮੈਂ ਪਹਿਲਾਂ ਦੱਸਿਆ, ਪਰਮਬੰਸ ਸਿੰਘ Bunty Romana ਤੇ ਸਨੀ ਬਰਾੜ, ਇਹਨਾਂ ਦੀ ਅਗਵਾਈ ਦੇ ਵਿੱਚ ਅੱਜ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਇਕੱਠੇ ਹੋਏ ਆ। ਬਰਾੜ ਸਾਹਿਬ, ਕਿਸ ਤਰੀਕੇ ਦੀਆਂ ਤਿਆਰੀਆਂ ਕੀਤੀਆਂ ਸੀਗੀਆਂ ਔਰ ਕਿਵੇਂ ਲੋਕਾਂ ਦਾ ਉਤਸ਼ਾਹ ਤੁਹਾਡੇ ਨਾਲ ਜਾ ਰਿਹਾ?
ਰੋਮਾਣਾ ਸਾਹਿਬ, ਤੁਸੀਂ ਵੇਖ ਰਹੇ ਹੋ ਲੋਕ ਪਿੰਡਾਂ ਚੋਂ, ਸ਼ਹਿਰਾਂ ਚੋਂ ਆਪ ਮੁਹਾਰੇ, ਇੱਕ ਮੈਂ ਇਸ ਗੱਲ ਨੂੰ ਕਹਿ ਸਕਦਾ, ਇੱਕ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਲੋਕਪ੍ਰਿਯਤਾ ਕਰਕੇ ਲੋਕ ਆਪ ਮੁਹਾਰੇ ਪੰਜਾਬ ਦੇ ਵਾਸਤੇ Punjab Bachao Yatra ਸ਼ਾਮਲ ਹੋਣ ਆ ਰਹੇ ਆ। ਮੈਂ ਸਾਰੇ ਲੋਕਾਂ ਦਾ ਇੱਥੇ ਜਿੰਨੇ ਆਏ ਉਹਨਾਂ ਦਾ ਧੰਨਵਾਦ ਕਰਦਾ ਤੇ ਪ੍ਰਮਾਤਮਾ ਮੇਰੇ ਆਹੀ ਅਰਦਾਸ ਕਰਦਾ ਵੀ ਜੋ ਪੰਜਾਬ ਦਾ ਟੀਚਾ ਲੈ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਚੱਲੇ ਆ, ਉਹ ਉਹਨਾਂ ਦਾ ਸੁਪਨਾ ਪੂਰਾ ਹੋਵੇ।
ਸਵਾਲ ਖੜੇ ਵੱਡੇ ਹੋ ਰਹੇ ਆ ਕਿ ਤੁਸੀਂ ਪੰਜਾਬ ਕੀ ਤੋਂ ਬਚਾਉਣਾ ਚਾਹੁੰਦੇ ਆ?
ਯਾਰ ਪੰਜਾਬ ਹੁਣ ਜੋ ਕੁਝ ਪੰਜਾਬ 'ਚ ਹੋ ਰਿਹਾ ਇਹਨਾਂ ਤੋਂ ਹੀ ਬਚਾਉਣਾ ਹੈ। ਦੇਖੋ ਮੇਰੀ ਗੱਲ ਸੁਣੋ, ਆਪਾਂ ਕਹਿੰਦੇ ਵੀ ਸੀ 2 ਸਾਲਾਂ ਦੇ ਵਿੱਚ ਆਹ ਕਹਿ ਰਹੇ ਵੀ ਸੀ ਆਹ ਲਿਆਤਾ, ਇਨਵੈਸਟਮੈਂਟ ਆਹ ਹੋ ਗਈ। 2 ਸਾਲਾਂ 'ਚ ਇਹੋ ਜਿਹੀ ਕਿਹੜੀ ਜਾਦੂ ਦੀ ਛੜੀ ਸੀ ਜਿਹੜਾ ਉਹ 2 ਸਾਲਾਂ 'ਚ ਕਰਤਾ? ਵੱਡੀਆਂ ਵੱਡੀਆਂ ਕੰਪਨੀਆਂ ਨੂੰ ਕਹਿ ਰਹੇ ਆ ਵੀ ਪੰਜਾਬ ਆਓ, ਇਨਵੈਸਟ ਕਰੋ। ਜੇ ਪੰਜਾਬ 'ਚ ਕੁਝ ਹੈਗਾ ਤਾਂ ਹੀ ਇਨਵੈਸਟ ਕਰਨ ਵਾਸਤੇ ਆ ਰਹੇ ਆ।
2 ਸਾਲਾਂ 'ਚ ਤਾਂ ਕੁਝ ਨਹੀਂ ਹੋ ਸਕਦਾ, ਪਰ ਆਹ ਹੈ ਵੀ ਜੋ ਲੋਕਾਂ ਦੇ ਵਿੱਚ ਜੋ ਇਹਨਾਂ ਨੇ ਲੋਕਾਂ 'ਤੇ ਤਸ਼ੱਦਦ 2 ਸਾਲਾਂ 'ਚ ਕੀਤੀ ਆ, ਉਸੇ ਤੋਂ ਪੰਜਾਬ ਨੂੰ ਬਚਾਉਣ ਦੀ ਲੋੜ ਹੈ। ਉਹੀ ਟੀਚਾ ਲੈ ਕੇ ਸੁਖਬੀਰ ਸਿੰਘ ਬਾਦਲ ਚੱਲੇ। ਪਰਮਾਤਮਾ ਮਿਹਰ ਕਰੇ, ਇਹਦੇ ਵਿੱਚ ਅਸੀਂ ਕਾਮਯਾਬ ਹੋਵਾਂਗੇ।
2024 ਦੀਆਂ ਲੋਕ ਸਭਾ ਚੋਣਾਂ ਦਾ ਤਾਂ ਨਹੀਂ ਬੈਨੀਫਿਟ ਲੈਣਾ ਚਾਹੁੰਦੇ?
ਨਹੀਂ, 2024 ਦੇਖੋ, ਸਿਆਸੀ ਪਾਰਟੀਆਂ 2024 ਦੇ ਵਿੱਚ ਇਲੈਕਸ਼ਨ ਤਾਂ ਆ ਗਏ ਆ, ਸਭ ਨੇ ਆਪਦੇ ਆਪਦੇ ਮਿਹਨਤ ਕਰਨੀ ਹੈ, ਗਾਂਹ ਪ੍ਰਮਾਤਮਾ ਦੇ ਹੱਥ ਹੈ ਜਾਂ ਲੋਕਾਂ ਨੇ ਫਤਵਾ ਬਖਸ਼ਣਾ ਹੈ, ਕਿਹਨੂੰ ਫਤਵਾ ਬਖਸ਼ਦੇ। ਮਿਹਨਤ ਕਰਨਾ, ਪੰਜਾਬ ਦੇ ਲੱਕਾਂ ਹੱਕਾਂ ਲਈ ਲੜਨਾ, ਸ਼੍ਰੋਮਣੀ Akali Dal ਹਮੇਸ਼ਾ ਲੜਦਾ ਰਿਹਾ।
ਮੁੱਖ ਮੰਤਰੀ ਪੰਜਾਬ ਕਹਿੰਦੇ ਆ 13-0 ਨਹੀਂ, ਸਾਡੀਆਂ 14-0 ਹੋਣਗੀਆਂ।
ਉਹਦਾ ਤਾਂ ਜੋ ਮਰਜ਼ੀ ਕਹਿ ਲੈਣ, ਪਰ ਆ ਲੋਕਾਂ ਦੇ ਫੈਸਲਾ ਕਰਨਾ, ਲੋਕ ਕੀ ਚਾਹਣਗੇ, ਜੋ ਲੋਕ ਕੀ ਫਤਵਾ ਦੇਣਗੇ ਸਿਰ ਮੱਥੇ।
Thank you very much. ਤਾਂ ਇਹ ਸਨ ਸਨੀ ਬਰਾੜ, OSD Sukhbir Singh Badal. ਤਾਂ ਗੱਲਬਾਤ ਕੀਤੀ ਹੈ ਪਰਮਨ ਸਿੰਘ ਰਮਾਣਾ ਤੇ ਸਨੀ ਬਰਾੜ ਦੇ ਨਾਲ। ਤਾਂ ਦੱਸਿਆ ਇਹਨਾਂ ਨੇ ਕਿਸ ਤਰੀਕੇ ਦਾ ਉਤਸ਼ਾਹ ਹੈ, ਕੀ ਕੀ ਲੋਕਾਂ ਦੇ ਮਨਾਂ ਦੇ ਵਿੱਚ ਹੈਗਾ, ਕਿਉਂਕਿ ਜੋ ਪੰਜਾਬ ਦੀਆਂ ਸਰਕਾਰਾਂ ਦਾ ਇਹਨਾਂ ਨੇ ਦੱਸਿਆ ਹੈ ਕਿ ਪੰਜਾਬ ਵਾਸਤੇ ਕੀਤਾ, ਉਸ ਨੂੰ ਬਚਾਉਣ ਵਾਸਤੇ ਇਹ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ। ਹਰ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਕੁਝ ਹੀ ਸਮੇਂ ਤੱਕ ਜਿਹੜਾ ਸੁਖਬੀਰ ਬਾਦਲ ਦੀ Punjab Bachao Yatra ਜਿਹੜੀ ਫਰੀਦਕੋਟ ਦੇ ਵਿੱਚ ਐਂਟਰ ਹੋਣ ਜਾ ਰਹੀ ਹੈ। Gurjeet Singh Romana, D5 channel Punjabi, ਪਿੰਡ ਗੋਲੇਵਾਲਾ, ਜ਼ਿਲ੍ਹਾ ਫਰੀਦਕੋਟ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।